ਨਾਮ ਮਨਜੀਤ ਸਿੰਘ ਰਾਏ ਆ। ਮੈਂ ਸਾਬਕਾ ਵਾਈਸ ਚੇਅਰਮੈਨ ਘੱਟ ਗਿਣਤੀ ਕਮਿਸ਼ਨ ਭਾਰਤ ਸਰਕਾਰ ਔਰ ਇਸ ਵੇਲੇ ਮੇਰੇ ਕੋਲ 11 ਸਾਲ ਮਾਨਯੋਗ ਨਰਿੰਦਰ ਮੋਦੀ ਜੀ ਦੀ ਸਰਕਾਰ ਨੂੰ ਪੂਰੇ ਹੋ ਗਏ ਆ ਔਰ ਉਹਦੇ ਜੋ ਪ੍ਰਾਪਤੀਆਂ, ਜੋ ਲੋਕਾਂ ਜਨ ਜਨ ਤੱਕ ਲਾਭ ਪਹੁੰਚਾਇਆ, ਉਹਨਾਂ ਕੰਮਾਂ ਨੂੰ ਲੈ ਕੇ ਅਸੀਂ ਇੱਕ ਅਭਿਆਨ ਪੂਰੇ ਦੇਸ਼ ਵਿੱਚ ਚਲਾਇਆ ਤੇ ਪੰਜਾਬ ਵਿੱਚ ਵੀ ਇਸੇ ਤਰ੍ਹਾਂ ਇਸੇ ਸਾਡਾ ਚੱਲ ਰਿਹਾ। ਉਹਦੇ ਵਿੱਚ ਅਲੱਗ-ਅਲੱਗ ਅਸੀਂ ਪ੍ਰੋਗਰਾਮ ਰੱਖੇ ਆ, ਜਿਹਦੇ ਵਿੱਚ ਅਸੀਂ ਕੀਤੇ ਹੋਏ ਕੰਮਾਂ ਦੀ ਪ੍ਰਦਰਸ਼ਨੀ ਵੀ ਲਾ ਰਹੇ ਹਾਂ ਜ਼ਿਲ੍ਹਾ ਲੈਵਲ ਤੇ ਔਰ ਇੱਕ ਪ੍ਰੋਫੈਸ਼ਨਲ ਮੀਟ ਕਰ ਰਹੇ ਹਾਂ ਜ਼ਿਲ੍ਹਾ ਪੱਧਰ ਤੇ। ਔਰ ਉਸ ਪ੍ਰੋਫੈਸ਼ਨਲ ਮੀਟ ਦੇ ਵਿੱਚ ਜਿਵੇਂ ਡਾਕਟਰਸ, ਐਡਵੋਕੇਟਸ, ਟੀਚਰਸ ਔਰ ਟ੍ਰੇਡਰਸ ਹੈਗੇ ਆ, ਜਿਹੜੇ ਕਿਸੇ ਵੀ ਕਿੱਤੇ ਦੇ ਨਾਲ ਸੰਬੰਧ ਰੱਖਦੇ, ਉਹਨਾਂ ਨੂੰ ਬੁਲਾ ਕੇ ਪ੍ਰਾਪਤੀਆਂ ਉਹਨਾਂ ਦੀਆਂ ਔਰ ਉਹਨਾਂ ਤੋਂ ਫੀਡਬੈਕ ਜਿਹੜਾ ਲੈ ਕੇ ਉਹ ਸੋਸ਼ਲ ਮੀਡੀਆ ਔਰ ਬਾਕੀ ਸਾਥੀਆਂ ਦੇ ਨਾਲ ਸਾਂਝਾ ਕਰਦੇ ਆ। ਇਸ ਤੋਂ ਇਲਾਵਾ ਅਸੀਂ ਪੂਰੇ ਸਾਡੇ ਜੋ ਸ਼ਕਤੀ ਕੇਂਦਰ ਨੇ, ਸਾਡੇ ਜਿਹੜੇ ਸਰਕਲ ਨੇ, ਜਿਨ੍ਹਾਂ ਨੂੰ ਪਹਿਲਾਂ ਅਸੀਂ ਮੰਡਲ ਕਹਿੰਦੇ ਸੀ, ਅੱਜ ਕੱਲ੍ਹ ਸਰਕਲ ਅਸੀਂ ਕਹਿ ਰਹੇ ਹਾਂ। ਪੂਰੇ ਪੰਜਾਬ ਦੇ ਵਿੱਚ ਲਗਭਗ ਸਾਡਾ ਜਿਹੜਾ 608 ਸਰਕਲ ਨੇ ਔਰ ਸਾਡਾ 6900 ਦੇ ਆਸ-ਪਾਸ ਜਿਹੜਾ ਸਾਡਾ ਆਪਣਾ ਸ਼ਕਤੀ ਕੇਂਦਰ ਹੈ। ਸ਼ਕਤੀ ਕੇਂਦਰ ਜਿਹੜਾ ਉਹ ਕੋਈ ਕਿਤੇ ਦੋ ਬੂਥਾਂ ਤੇ, ਕਿਤੇ ਚਾਰ ਬੂਥਾਂ ਤੇ, ਇਸ ਹਿਸਾਬ ਨਾਲ ਜਿਹੜੇ ਸਾਡੇ ਲਗਭਗ 6900 ਸਾਡੇ ਸ਼ਕਤੀ ਕੇਂਦਰ ਨੇ। ਇਹਨਾਂ ਸਾਰਿਆਂ ਦੇ ਉੱਪਰ ਅਸੀਂ 11 ਸਾਲਾਂ ਦੀਆਂ ਜੋ ਸਰਕਾਰ ਦੀਆਂ ਪ੍ਰਾਪਤੀਆਂ, ਜੋ ਲਾਭ ਮਿਲੇ ਆ ਲੋਕਾਂ ਨੂੰ, ਉਹ ਜਨ ਜਨ ਤੱਕ ਪਹੁੰਚਾ ਰਹੇ ਆ। ਔਰ ਇਹਦੇ ਨਾਲ ਅਸੀਂ ਸਾਹਿਤ ਵੀ ਵੰਡ ਰਹੇ ਹਾਂ ਵੀ ਜਿਹੜਾ ਪੈਂਫਲੇਟ ਬਣਿਆ ਹੈ, ਬੁੱਕਲੇਟ ਹੈ, ਕਿਤਾਬਾਂ ਨੇ, ਉਹ ਇਹ ਸਾਰਾ ਸਾਹਿਤ ਅਸੀਂ ਘਰ ਘਰ ਜਾ ਕੇ ਵੰਡ ਰਹੇ ਹਾਂ। ਨਾਲ ਇੱਕ ਸਭ ਤੋਂ ਵੱਡਾ ਪ੍ਰੋਗਰਾਮ ਅਸੀਂ ਡਰਾਈਵ ਲਈ ਹੈ ਕਿ 70 ਸਾਲ ਪਲੱਸ ਵਾਲਾ ਕੋਈ ਵੀ ਬਜ਼ੁਰਗ ਵਿਅਕਤੀ, ਉਹ ਕਿਸੇ ਵੀ ਤਬਕੇ ਦਾ ਹੈ, ਕਿਸੇ ਵੀ ਜਿਹੜੀ ਆਪਣੀ ਬਰਾਦਰੀ ਨਾਲ ਸੰਬੰਧ ਰੱਖਦਾ ਹੈ, ਉਹ 70 ਪਲੱਸ ਹੋ ਗਿਆ ਤਾਂ ਉਹਦਾ ਆਯੁਸ਼ਮਾਨ ਦਾ ਕਾਰਡ ਬਣਾਉਣਾ, ਕਾਰਡ ਬਣਾਉਣਾ ਤੇ ਘਰ ਘਰ ਦੇ ਕੇ ਆਉਣਾ, ਵੰਡ ਕੇ ਆਉਣਾ। ਇਹ ਸਾਰੇ ਸਾਥੀਆਂ ਨੂੰ ਇਹਨਾਂ ਕੰਮਾਂ ਲਈ ਸਾਰਿਆਂ ਲਈ ਅੱਜ ਮੈਂ ਬੈਠਕ ਕਰਨ ਆਇਆ ਕਿ ਇਸ ਜ਼ਿਲ੍ਹੇ ਦੀਆਂ ਵੀ ਚਾਹੇ 12 ਸਰਕਲ ਨੇ ਇੱਥੇ ਔਰ ਇਹਨਾਂ ਦੇ ਸ਼ਕਤੀ ਕੇਂਦਰ ਜਿੰਨੇ, ਉਹਨਾਂ ਤੇ ਪ੍ਰੋਗਰਾਮ, ਪ੍ਰੋਫੈਸ਼ਨਲ ਮੀਟ ਹੋਵੇ, ਐਗਜ਼ੀਬਿਸ਼ਨ ਲੱਗੇ, ਇਸ ਕੰਮ ਨੂੰ ਗਤੀ ਦੇਣ ਵਾਸਤੇ ਮੈਂ ਆਪਣੇ
ਰਾਏ ਸਾਹਿਬ, 11 ਸਾਲ ਬੇਮਿਸਾਲ ਦੀ ਗੱਲ ਕੀਤੀ ਹੈ, ਪੰਜਾਬ ਨੂੰ ਕੀ ਵੱਡੀ ਦੇਣ ਹੈ? ਕਿਉਂਕਿ ਆਉਣ ਵਾਲੇ ਟਾਈਮ 2027 ਦੀ ਵੱਡੀਆਂ ਚੋਣਾਂ ਹੋਣ ਜਾ ਰਹੀ ਹੈ, ਪੰਜਾਬ ਵਾਸੀਆਂ ਨੂੰ ਖਾਸ ਤੌਰ ਤੇ ਕੀ ਲਾਭ ਪਹੁੰਚਿਆ?
ਮੈਂ ਕਹਿੰਦਾ ਸਭ ਤੋਂ ਵੱਡੀ ਦੇਣ ਤਾਂ ਇਹ ਆ ਵੀਰ, ਤੁਸੀਂ ਵੀ ਜਾਣਦੇ ਹੋ, ਆਪਾਂ ਰੋਜ਼ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸਾਨੂੰ ਜਿਹੜੇ ਵਿਛੜੇ ਗੁਰਧਾਮਾਂ ਦੇ ਖੁੱਲ੍ਹੇ ਦਰਸ਼ਨ ਦਿਦਾਰੇ ਬਖਸ਼ਿਸ਼ ਕਰੋ। ਔਰ ਕਰਤਾਰਪੁਰ ਕੋਰੀਡੋਰ ਬਣਾਉਣਾ, ਉਹ ਅਸੀਂ ਮਾਨਯੋਗ ਨਰਿੰਦਰ ਮੋਦੀ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ। ਔਰ ਸਾਡੇ ਇਸ ਦੇ ਨਾਲ ਨਾਲ 412 ਲੋਕ ਜਿਹੜੇ ਕਾਲੀ ਸੂਚੀ ਸੀ, ਉਹ ਸੂਚੀ ਖਤਮ ਕੀਤੀ ਹੈ। ਪੰਜਾਬ ਦੇ ਵਿੱਚ ਜਿਹੜੇ ਸੁਲਤਾਨਪੁਰ ਲੋਧੀ ਔਰ ਇਸ ਤਰ੍ਹਾਂ ਦੇ ਜਿਹੜੇ ਸਾਡੇ ਇਤਿਹਾਸਕ ਸਥਾਨ ਨੇ, 550ਵੇਂ ਗੁਰਪੁਰਬ ਗੁਰੂ ਨਾਨਕ ਪਾਤਸ਼ਾਹ ਦੇ ਸਬੰਧ ਦੇ ਵਿੱਚ ਉਸ ਵੇਲੇ ਇੱਕ ਸਾਲ ਮਨਾਏ ਗਏ ਸੀਗੇ। ਔਰ ਸ਼ਤਾਬਦੀਆਂ ਗੁਰੂ ਸਾਹਿਬ ਦੇ, ਚਾਹੇ ਸਾਹਿਬ ਇਕਬਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੀ ਸ਼ਤਾਬਦੀ ਹੋਵੇ 351 ਸਾਲ ਦੀ, ਤਾਂ ਉਹਨੂੰ ਵੀ ਸਰਕਾਰ ਨੇ ਜਿਹੜਾ ਪੂਰੇ ਦੇਸ਼ ਦੇ ਵਿੱਚ ਮਨਾਇਆ ਸੀ। ਔਰ ਗੁਰੂ ਨਾਨਕ ਪਾਤਸ਼ਾਹ ਦੀ ਜਿਹੜੀ 550ਵਾਂ ਉਹਨਾਂ ਦਾ ਪ੍ਰਕਾਸ਼ ਪੁਰਬ ਸੀਗਾ, ਉਹ ਪੂਰੇ ਸੰਸਾਰ ਦੇ ਵਿੱਚ ਮਨਾਇਆ। ਔਰ ਸਭ ਤੋਂ ਵੱਡੀ ਗੱਲ ਜਿਹੜੀ ਸਾਡੇ ਜੋਰਾਵਰ ਸਿੰਘ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਉਹਨਾਂ ਦਾ ਜਿਹੜਾ 26 ਦਸੰਬਰ ਨੂੰ ਵੀਰ ਬਾਲ ਦਿਵਸ ਦੇ ਵਿੱਚ ਜਿਹੜਾ ਸਰਕਾਰ ਨੇ ਨੋਟੀਫਾਈ ਕੀਤਾ ਹੈ। ਔਰ ਤੁਹਾਨੂੰ ਜਾਣਕਾਰੀ ਮੈਂ ਦੱਸ ਦੇਵਾਂ ਕਿ ਉਸ ਦਿਨ ਜਦੋਂ ਨੋਟੀਫਿਕੇਸ਼ਨ ਹੋਈ ਹੈ ਤੇ ਲਗਭਗ ਇੱਕ ਦਿਨ ਵਿੱਚ 5 ਕਰੋੜ ਲੋਕਾਂ ਨੇ ਸਰਚ ਕੀਤਾ ਹੈ ਪੂਰੇ ਸੰਸਾਰ ਦੇ ਵਿੱਚ। ਔਰ ਇਸ ਤਰ੍ਹਾਂ ਦੀ ਅਨੇਕਾਂ ਪ੍ਰਾਪਤੀਆਂ, ਰੇਲਵੇ ਸਟੇਸ਼ਨ ਪੰਜਾਬ ਦੇ ਨਵੀਨੀਕਰਨ ਹੋ ਰਹੇ ਆ, ਸੜਕਾਂ ਦਾ ਜਾਲ ਵਿਛ ਰਿਹਾ ਔਰ ਪੰਜਾਬ ਦੇ ਵਿੱਚ ਹਰ ਤਰ੍ਹਾਂ ਦੇ ਕੰਮ ਜਿਹੜੇ ਆ ਉਹ ਡਿਵੈਲਪਮੈਂਟ ਦੇ ਹੋ ਰਹੇ ਆ। ਔਰ ਅਸੀਂ ਜਿਹੜੇ ਕੇਂਦਰ ਸਰਕਾਰ ਵੱਲੋਂ ਜਿਹੜੀਆਂ ਜਿਹੜੀਆਂ ਚੀਜ਼ਾਂ ਨੇ, ਉਹ ਹਰੇਕ ਸਰਕਾਰ ਕਰ ਰਹੀ ਹੈ। ਔਰ ਮੈਂ ਸਮਝਦਾ ਕਿ ਜੇ ਅਸੀਂ ਪ੍ਰਾਪਤੀਆਂ ਦੇ ਬਾਰੇ ਗੱਲ ਕਰੀਏ ਜਾਂ ਲੋਕਾਂ ਨੂੰ ਲਾਭ ਪਹੁੰਚਾਉਣ ਦਾ ਗੱਲ ਕਰੀਏ, ਤੇ ਮੈਂ ਸਮਝਦਾ ਜਿੰਨਾ ਚਿਰ ਮੈਂ ਮਰਜ਼ੀ ਬੋਲੀ ਜਾਵਾਂ ਔਰ ਤੁਸੀਂ ਸੁਣੀ ਜਾਵੋ, ਪਰ
ਰਾਏ ਸਾਹਿਬ, 27 'ਚ ਚੋਣ ਹੋਣ ਜਾ ਰਹੀ ਹੈ। ਵੱਡੀ ਗੱਲ ਹੈ ਕਿ ਜਿਹੜੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਨੇ ਸਮਝੌਤੇ ਦੀ ਗੱਲ ਕੀਤੀ ਹੈ, ਇਹ ਲੱਗਦਾ ਕਿ 27 ਤੋਂ ਪਹਿਲਾਂ ਪਹਿਲਾਂ ਜਿਹੜਾ ਸਮਝੌਤਾ ਹੋ ਜਾਏਗਾ?
ਬਿਲਕੁਲ ਕੋਈ ਬਿਲਕੁਲ ਕੋਈ ਸਮਝੌਤਾ ਨਹੀਂ, ਉਹ ਐਵੇਂ ਲੋਕਾਂ ਨੂੰ ਭਰਮ ਚ ਪਾਉਂਦੇ ਆ।
35 65 ਦੀ ਗੱਲ ਚੱਲ ਰਹੀ ਹੈ।
ਭਾਰਤੀ ਜਨਤਾ ਪਾਰਟੀ, ਉਹਨਾਂ ਨੇ ਆਪਣੇ ਆਪ ਸਮਝੌਤਾ ਤੋੜਿਆ ਸੀ। ਭਾਰਤੀ ਜਨਤਾ ਪਾਰਟੀ ਕਿਸੇ ਵੀ ਲੈਵਲ ਤੇ, ਕਿਸੇ ਵੀ ਪੱਧਰ ਤੇ ਕੋਈ ਸਮਝੌਤਾ ਨਹੀਂ ਕਰੇਗੀ। ਉਹ ਕਿਉਂ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ? ਜਿੰਨਾ ਚਿਰ ਉਹ ਗੱਲ ਸਾਡੀ ਕਿਤੇ ਹੈ ਹੀ ਨਹੀਂ, ਤੇ ਐਵੇਂ ਕਿਉਂ ਲੋਕਾਂ ਨੂੰ ਭਰਮ ਚ ਪਾਉਂਦੇ ਆ? ਜਦੋਂ ਇਹ ਆ ਵੀ ਅਸੀਂ ਅੱਜ ਤੱਕ ਕੋਈ ਸਮਝੌਤਾ ਨਹੀਂ ਹੈਗਾ, ਨਾ ਹੀ ਸਮਝੌਤਾ ਕਰਨਾ ਹੈਗਾ। ਜੇ ਤੋੜਿਆ ਉਹਨਾਂ ਆਪੇ ਆ, ਜੇ ਤੋੜਿਆ ਤੇ ਫਿਰ ਅਸੀਂ ਭਾਈ ਇਸ ਤਰ੍ਹਾਂ ਕਿਉਂ ਕਰਾਂਗੇ? ਔਰ ਉਸ ਐਟ that junction ਸਾਨੂੰ ਉਹਨਾਂ ਨੇ ਛੱਡਿਆ ਸੀਗਾ। ਸੋ ਇਹ ਚੀਜ਼ ਹੈਗੀ ਹੈ, ਬਿਲਕੁਲ ਸਮਝੌਤੇ ਵਾਲੀ ਗੱਲ ਅਜੇ ਦੂਰ ਦੂਰ ਤੱਕ ਨਹੀਂ ਹੈ।
ਠੀਕ ਹੈ, thank you. ਅੱਜ ਦੇ ਪ੍ਰੋਗਰਾਮ ਬਾਰੇ ਦੱਸ ਦਿਓ।
ਅੱਜ ਦਾ ਪ੍ਰੋਗਰਾਮ ਸਾਡਾ, ਸਾਡੇ ਮਨਜੀਤ ਸਿੰਘ ਰਾਏ ਜੀ, ਸਾਡੇ ਪੂਰੇ ਐਕਸ ਮਿਨੋਰਟੀ ਕਮਿਸ਼ਨ ਆਲ ਇੰਡੀਆ ਦੇ ਵਾਈਸ ਪ੍ਰਧਾਨ ਨੇ, ਸਾਡੇ ਕੋਲ ਪਟਿਆਲਾ 'ਚ ਆਏ ਸੀ। ਇੱਕ ਤਾਂ ਮੰਡਲ ਦੀ ਸਾਡੀ ਜਿਹੜੀ ਕਾਰਜਸ਼ਾਲਾ ਦੀ ਮੀਟਿੰਗ ਉਹ ਲੈਣੀ ਸੀ, ਇੱਕ ਏਕ ਪੇੜ ਮਾਂ ਕੇ ਨਾਮ ਜਿਹੜਾ ਅਸੀਂ ਹੁਣ ਬੂਟਾ ਲਗਾ ਕੇ ਆਏ ਹਾਂ, ਉਹਦੇ ਤਹਿਤ ਅਸੀਂ ਏਕ ਪੇੜ ਮਾਂ ਕੇ ਨਾਮ ਦੇ ਅਸੀਂ ਅੱਜ ਬੂਟਾ ਲਗਾਇਆ। ਸਾਡੇ ਤੋਂ ਅਸੀਂ ਆਪਣੇ ਮੰਡਲ ਪ੍ਰਧਾਨਾਂ ਦੀ ਡਿਊਟੀ ਲਾਈ ਹੈ ਵੀ ਉਹ ਬੂਟੇ ਦੀ ਦੇਖ ਰੇਖ ਕਰਨਗੇ। ਹਰ ਆਪਣੇ ਸ਼ਕਤੀ ਕੇਂਦਰ ਤੇ ਹਰ ਬੂਥ ਤੇ ਅਸੀਂ ਇਹ ਬੂਟੇ ਲਾ ਰਹੇ ਹਾਂ। ਅਸੀਂ 3100 ਬੂਟਾ ਪਟਿਆਲੇ 'ਚ ਸਾਨੂੰ ਹੁਕਮ ਹੋਇਆ, ਅਸੀਂ 3100 ਬੂਟਾ ਇਹ ਇਸ ਮਹੀਨੇ 'ਚ ਲਾਉਣਾ ਹੈ, ਸਾਡਾ ਟਾਰਗੇਟ ਹੈ। ਤੇ ਅਸੀਂ ਹੁਣ ਇਹ ਤੋਂ ਬਾਅਦ ਸਾਡੀ ਮੰਡਲ ਦੀ ਕਾਰਜਸ਼ਾਲਾ ਕਰਨ ਜਾ ਰਹੇ ਹਾਂ।
ਪ੍ਰੋਗਰਾਮ ਇੱਕ ਅਲੱਗ ਹੋਰ ਵੀ ਪ੍ਰੋਗਰਾਮ ਹੈ, ਜਿਸ ਤਰ੍ਹਾਂ ਇੱਕ ਪ੍ਰੋਗਰਾਮ ਸਾਡੇ ਬਲੀਦਾਨ ਦਿਵਸ ਦੇ 23 ਜੂਨ ਨੂੰ ਆਉਣਾ ਹੈ। ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ, ਜਿਨ੍ਹਾਂ ਨੇ ਪਰਮਿਟ ਨਹੀਂ ਸੀ ਲਿਆ, ਉਸ ਵੇਲੇ ਸਾਡੇ ਵੱਲੋਂ ਇਹ ਇੱਕ ਅਭਿਆਨ ਚੱਲਦਾ ਸੀ, ਦੋ ਸੰਵਿਧਾਨ, ਦੋ ਵਿਧਾਨ, ਦੋ ਪ੍ਰਧਾਨ ਨਹੀਂ ਚਲੇਂਗੇ, ਨਹੀਂ ਚਲੇਂਗੇ। ਉਹ ਉਹਦੇ ਅੰਤਰਗਤ ਉਹਨਾਂ ਨੇ, ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਜੀ ਨੇ ਉਸ ਵੇਲੇ ਪਰਮਿਟ ਨਹੀਂ ਸੀ ਲਿਆ ਔਰ ਜੰਮੂ ਕਸ਼ਮੀਰ ਚ ਗਏ ਸੀ। ਉਹਨਾਂ ਦੇ ਸ਼ੱਕੀ ਹਾਲਾਤਾਂ 'ਚ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ ਔਰ ਉਹ 23 ਜੂਨ ਨੂੰ ਅਸੀਂ ਬਲੀਦਾਨ ਦਿਵਸ ਦੇ ਰੂਪ ਵਿੱਚ ਮਨਾਉਣਾ ਹੈ। ਔਰ 25 ਜੂਨ ਨੂੰ ਜਿਹੜਾ ਅੱਜ ਕੱਲ੍ਹ ਕਾਂਗਰਸ ਵਾਲੇ ਸੰਵਿਧਾਨ ਲੈ ਕੇ ਹੱਥ 'ਚ ਸੰਵਿਧਾਨ ਬਚਾਓ ਵਾਲੇ ਤੁਰੇ ਫਿਰਦੇ ਆ, ਇਹਨਾਂ ਨੂੰ ਦੱਸਣਾ ਹੈ ਕਿ ਤੁਸੀਂ ਸੰਵਿਧਾਨ ਦੀ ਹੱਤਿਆ ਜਿਹੜੀ 25 ਜੂਨ 1975 ਨੂੰ ਕਿਵੇਂ ਕੀਤੀ ਸੀ, ਇਸ ਦੇ ਬਾਰੇ। ਇਸ ਤੋਂ ਇਲਾਵਾ 21 ਜੂਨ ਨੂੰ ਯੋਗਾ ਡੇ, ਜਿਹਦੇ ਵਿੱਚ ਅਸੀਂ ਜਿਹੜਾ ਹੈਗਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਯੂਨਾਈਟਿਡ ਨੇਸ਼ਨ ਦੇ ਵਿੱਚ ਇਹ ਗੱਲ ਰੱਖੀ ਔਰ 177 ਦੇਸ਼ਾਂ ਨੇ ਸਪੋਰਟ ਕੀਤਾ ਔਰ ਪੂਰਾ ਹੁਣ ਸੰਸਾਰ ਜਿਹੜਾ ਯੋਗਾ, ਸਾਡੀ ਪੁਰਾਤਨ ਜਿਹੜੀ ਹੈ ਵਿਰਾਸਤ, ਉਹਨੂੰ ਅਪਣਾ ਰਿਹਾ ਹੈ ਔਰ ਯੋਗ ਕਰ ਰਿਹਾ ਹੈ। ਔਰ ਇੱਕ ਹੋਰ ਗੱਲ ਹੈ ਕਿ ਜਿਸ ਤਰ੍ਹਾਂ ਪ੍ਰਧਾਨ ਜੀ ਨੇ ਕਿਹਾ, ਇੱਕ ਪੇੜ ਮਾਂ ਦੇ ਨਾਮ, ਇਹ ਵੀ ਅਭਿਆਨ ਅਸੀਂ ਵਾਤਾਵਰਨ ਪਰਿਆਵਰਨ ਦਿਵਸ ਨੂੰ ਸਮਰਪਿਤ 5 ਜੂਨ ਤੋਂ ਲੈ ਕੇ ਸ਼ੁਰੂ ਕੀਤਾ ਹੋਇਆ। ਔਰ ਅਸੀਂ ਵੱਧ ਤੋਂ ਵੱਧ ਜਿਹੜੇ ਦਰਖਤ, ਮੇਰੇ ਕੋਲ ਹੁਣ ਤੱਕ 23 ਜ਼ਿਲ੍ਹਿਆਂ ਦੀ ਰਿਪੋਰਟ ਆ ਚੁੱਕੀ ਹੈ, ਜਿਹਦੇ ਵਿੱਚ 1 ਲੱਖ ਬੂਟਾ ਲਾਉਣ ਦਾ ਅਸੀਂ ਜਿਹੜਾ ਨਿਰਣੈ ਕੀਤਾ। ਸੋ ਇਹ ਪ੍ਰੋਗਰਾਮ ਜਿਹੜੇ 11 ਸਾਲ ਦੇ ਵਿੱਚ ਪ੍ਰਾਪਤੀਆਂ ਨਾਲ ਪਰਿਆਵਰਨ ਔਰ ਬਲੀਦਾਨ ਦਿਵਸ, ਯੋਗਾ ਦਿਵਸ ਔਰ ਜਿਹੜਾ ਸਾਡਾ ਸੰਵਿਧਾਨ ਹੱਤਿਆ ਦਿਵਸ ਵਾਲਾ ਹੈ, ਇਹ ਸਾਰੇ ਅਸੀਂ ਪ੍ਰੋਗਰਾਮ ਕਰਦੇ ਹਾਂ। ਆਪ ਜੀ ਦਾ ਬਹੁਤ ਬਹੁਤ
thank you.
Property बेचने और खरीदने के लिए संपर्क करें फेयर डील प्रॉपर्टीज।